ਇਹ ਤਾਜ਼ਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੜਸ਼ੰਕਰ ਦੇ ਬਿਜਲੀ ਘਰ ਗਿਆਰ੍ਹਾਂ K V substation power supply house ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਸ਼੍ਰੀ ਅਨੰਦਪੁਰ ਸਾਹਿਬ ਰੋਡ ਦੇ ਪਿੰਡਾਂ ਤੋਂ ਆਉਣ ਵਾਲੇ ਬਰਸਾਤੀ ਪਾਣੀ ਨੇ ਬਿਜਲੀ ਗ੍ਰਿਡ ਵਿੱਚ ਆਉਣਾ ਸ਼ੁਰੂ ਕਰ ਦਿੱਤਾ ਹੈ। ਆਉਣਾ ਸ਼ੁਰੂ ਕੀ ਕਰ ਦਿੱਤਾ ਹੈ ਕਿ ਬਿਜਲੀ ਗ੍ਰਿਡ ਵਿੱਚ ਅੰਦਰ ਪਾਣੀ ਭਰਨਾ ਸ਼ੁਰੂ ਹੋ ਚੁੱਕਾ ਹੈ। ਹਾਲਾਂਕਿ ਪਾਣੀ ਦਾ ਵਹਾਅ ਬਹੁਤ ਘੱਟ ਹੈ ਤੇ ਬਰਸਾਤ ਰੁਕੀ ਹੋਣ ਕਾਰਨ ਪਾਣੀ ਦਾ ਪੱਧਰ ਬਹੁਤਾ ਉੱਚਾ ਨਹੀਂ ਚੜ੍ਹੇਗਾ, ਅਜਿਹੀ ਉਮੀਦ ਹੈ। ਪਰ ਗ੍ਰਿਡ ਵਿੱਚ ਹਰ ਸਾਲ ਦੀ ਤਰ੍ਹਾਂ ਪਹਿਲੀ ਬਰਸਾਤ ਨੇ ਹੀ ਆਪਣਾ ਰੰਗ ਦਿਖਾ ਦਿੱਤਾ ਹੈ। ਪਾਣੀ ਦੇ ਭਰ ਜਾਣ ਨਾਲ ਉੱਥੇ ਕੰਮ ਕਰਨ ਵਾਲੇ ਕਰਮਚਾਰੀਆਂ ਲਈ ਕਿੰਨੀ ਕੁ ਮੁਸ਼ਕਲ ਹੋਵੇਗੀ, ਦੱਸਣ ਦੀ ਲੋੜ ਨਹੀਂ, ਖਾਸ ਕਰਕੇ ਹਾਈ ਵੋਲਟੇਜ ਵਿੱਚ ਕੰਮ ਕਰਨ ਵਾਲੀ ਥਾਂ ਤੇ। ਇਹ ਤਸਵੀਰਾਂ ਦੇਖ ਕੇ ਨਹੀਂ ਲੱਗਦਾ ਕਿ ਪ੍ਰਸ਼ਾਸਨ ਵੱਲੋਂ ਹੜ੍ਹਾਂ ਸੰਬੰਧੀ ਕੋਈ ਇਸ ਬਿਜਲੀ ਘਰ ਨੂੰ ਮੁੱਖ ਰੱਖਦੇ ਹੋਏ ਕੋਈ ਅਗਾਊਂ ਪ੍ਰਬੰਧ ਕੀਤੇ ਗਏ ਸਨ। ਜੇਕਰ ਬਰਸਾਤ ਬੀਤੇ ਕੱਲ੍ਹ ਨਾ ਰੁਕਦੀ ਤਾਂ ਅੱਜ ਸ਼ਾਇਦ ਬਿਜਲੀ ਗ੍ਰਿਡ ਅੰਦਰ ਦਾਖਲ ਹੋਣਾ ਵੀ ਮੁਸ਼ਕਲ ਹੋ ਜਾਂਦਾ। ਬਿਜਲੀ ਗ੍ਰਿਡ ਦੀਆਂ ਤਾਜ਼ਾ ਤਸਵੀਰਾਂ ਦੇਖ ਕੇ ਤੁਸੀਂ ਹੜ੍ਹਾਂ ਦੇ ਪ੍ਰਬੰਧਾਂ ਸੰਬੰਧੀ ਪ੍ਰਸ਼ਾਸਨ ਦੇ ਇੰਤਜ਼ਾਮਾਂ ਨੂੰ ਦੇਖ ਸਕਦੇ ਹੋ।